ਬੰਮਣੇ ਦੇ ਤੇ ਹੋਰ ਪਿੰਡਾਂ ਦੇ ਇੱਥੇ ਖੜੇ ਨੇ ਤੇ ਜਈ ਨੂੰ ਕਹਿੰਦੇ ਵੀ ਉਦੋਂ ਤੱਕ ਅਸੀਂ ਜਾਣ ਨਹੀਂ ਦੇਣਾ ਜਦੋਂ ਤੱਕ ਲਾਈਟ ਨਹੀਂ ਆਉਂਦੀ। ਸੋ ਆਪਾਂ ਗੱਲ ਕਰਦੇ ਹਾਂ ਪਿੰਡ ਵੀ ਪਿੰਡ ਵਾਲਿਆਂ ਵੀਰਾਂ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਲਾਈਟ ਨਹੀਂ ਆ ਰਹੀ ਕਦੋਂ ਕਦੀ
ਵੀਰੇ ਅਸੀਂ ਦੋ ਤਿੰਨ ਦਿਨਾਂ ਤੋਂ ਪਰੇਸ਼ਾਨ ਹੋ ਰਹੇ ਹਾਂਗੇ ਉਰੇ, ਸਾਨੂੰ ਕੋਈ ਵੀ ਲਾਈਟ ਆਉਂਦੀ ਨਹੀਂ ਹੈਗੀ। ਅੱਜ ਅੱਜ ਵੀ 3 ਵਜੇ ਦੀ ਲਾਈਟ ਭੱਜੀ ਹੋਈ ਹੈਗੀ, ਸਾਢੇ ਤਿੰਨ ਵਜੇ 3 ਵਜੇ ਦੀ ਲਾਈਟ ਭੱਜੀ ਹੋਈ ਹੈਗੀ। ਤੇ ਅਸੀਂ ਪਹਿਲਾਂ ਵੀ ਆਏ ਤੇ ਉਰੇ, ਉਹ ਕਹਿੰਦੇ ਵੀ ਅਸੀਂ ਸਾਡੇ ਲਈ ਕੋਈ ਹੱਲ ਨਹੀਂ ਹੈਗਾ।
ਹੁਣ ਇਹ ਕਹਿੰਦੇ ਕੀ ਨੇ ਵੀ ਫਾਲਟ ਆ
ਫੈਕਟਰੀ ਲਾਈਟ ਦੇ ਰੱਖਿਆ ਬਾਈ।
ਫੈਕਟਰੀ ਵਾਲੀ ਲਾਈਟ ਬੰਦ ਕਰ
ਇਹ ਕਹਿੰਦੇ ਬਈ ਸਾਡੇ ਪਿੰਡ ਦਾ ਉਰੇ ਗ੍ਰਿਡ ਦਿੱਤਾ ਹੋਇਆ ਹੈਗਾ, ਉਰੇ ਸਾਨੇ ਸਾਡੀ ਆਪਦੀ ਜਗ੍ਹਾ ਦੇ ਵਿੱਚ ਗ੍ਰਿਡ ਲਵਾਇਆ ਹੋਇਆ ਤੇ ਇਹ ਫੈਕਟਰੀਆਂ ਨੂੰ ਲਾਈਟ ਦੇ ਰਹੇ ਨੇ। ਇਹਨਾਂ ਨੂੰ ਕਿਹਾ ਵੀ ਫੈਕਟਰੀ ਲਾਈਟ ਬੰਦ ਕਰੋ ਤੇ ਫੈਕਟਰੀ ਲਾਈਟ ਬੰਦ ਕਰਦੇ ਨਹੀਂ ਹੈਗੇ।
ਵਿਕੇ ਹੋਏ ਨੇ ਬਾਈ ਇਹ ਵਿਕੇ ਹੋਏ ਨੇ ਬਾਈ ਬੰਦੇ ਇਹ ਇਹ ਚੇਂਜ ਕਰੋ ਵੀਰੇ
ਇਹ ਵਿਕੇ ਹੋਏ ਨੇਗੇ। ਤੇ ਸਾਡੇ ਪਿੰਡ ਦੀਆਂ ਲਾਈਟਾਂ ਬੰਦ ਕਰ ਰੱਖੀਆਂ ਨੇਗੀਆਂ ਤੇ ਫੈਕਟਰੀ ਦੀਆਂ ਲਾਈਟਾਂ ਚਾਲੂ ਕਰ ਰੱਖੀਆਂ ਨੇਗੀਆਂ ਇਹਨਾਂ ਨੇ।
ਤੁਸੀਂ ਗੱਲਬਾਤ ਸੁਣ ਸਕਦੇ ਹੋ, ਇਹਨਾਂ ਦਾ ਕਹਿਣ ਦਾ ਭਾਵ ਇਹ ਆ ਵੀ ਫੈਕਟਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ, ਜਿਹੜੇ ਆਮ ਲੋਕ ਨੇ ਉਹ ਪਿੱਛੇ ਜਾ ਰਹੇ ਨੇ ਇਸ ਗਰਮੀ ਦੇ ਵਿੱਚ। ਛੋਟੇ ਛੋਟੇ ਬੱਚੇ ਨੇ ਘਰਾਂ ਦੇ ਵਿੱਚ ਜਿਹੜੇ ਗਰਮੀ ਦੇ ਵਿੱਚ ਬਿਲਕ ਰਹੇ ਨੇ। ਤੇ ਆਪਾਂ ਹੋਰ ਵੀ ਗੱਲ ਕਰਦੇ ਹਾਂ।
ਤੇ ਵੀਰੇ
ਹਾਂਜੀ ਬੋਲੋ ਜੀ। ਅੱਜ ਕੀ ਕਹਿਣਾ ਚਾਹੁੰਦੇ ਹੋ?
ਹੈਲੋ
ਤਾਂ ਜੀ ਐਂ ਕਹਿਣਾ ਚਾਹੁੰਦੇ ਆ ਉਦਣ ਅਸੀਂ 1 ਵਜੇ 2
ਇੱਕ ਮਿੰਟ ਇੱਕ
ਚੁੱਪ ਯਾਰ
ਵਜੇ 2 ਵਜੇ ਫੋਨ ਕਰਿਆ ਜੀ ਇਹਨੂੰ ਕ੍ਰੈਡਿਟ ਚ, ਕ੍ਰੈਡਿਟ ਚ 2 ਵਜੇ ਫੋਨ ਕਰਿਆ, ਕਹਿੰਦੇ ਘੰਟੇ ਤੇ ਲਾਈਟ ਛੱਡ ਦਾਂਗੇ। ਆ ਹੁਣ 10 ਵੱਜ ਗਏ ਜੀ, ਲਾਈਟ ਆਈ ਨਹੀਂ। ਪਾਣੀ ਗਰੀਬ ਅਸੀਂ ਮਰ ਰਹੇ ਨੇ ਜੀ ਗਰਮੀ ਚ। ਬੰਦਾ ਦਿਹਾੜੀ ਤੋਂ ਆਉਂਦਾ, ਅਸੀਂ ਵੀ ਦਿਹਾੜੀ ਤੋਂ ਆਇਆ।
ਵੀਰੇ ਅਸੀਂ ਕੰਮਾਂ ਤੋਂ ਆਏ ਹੋਏ ਆ ਹਲੇ
ਸਾਨੂੰ ਤਾਂ ਅਸੀਂ ਅਸੀਂ ਅੜੇ ਨਹਾਏ ਵੀ ਨਹੀਂ, ਨਹਾਉਣ ਲੱਗ ਰਹੇ ਤੇ ਤਾਂ ਆਈ ਪਾਣੀ ਹੈ ਨਹੀਂ ਦੀ ਟੈਂਕੀਆਂ 'ਚ। ਠੀਕ ਹੈ ਜੀ
ਹਾਂ ਇੱਕੜ ਕਰਦਾ ਠਹਿਰ ਕੇ ਕਰਦਾ ਫੋਨ
ਚਲੋ
ਇਹ ਲਾਈਟ ਨਹੀਂ ਛੱਡਦੇ ਜੀ।
ਵੀਰੇ ਜਿਹੜਾ ਇਹ ਇੱਕ ਜਿਹੜਾ ਇਹ ਗੁਰਮੀਤ ਜਈ ਹੈ, ਇਹਦੇ ਵਿੱਚ ਰਲਿਆ ਹੋਇਆ ਇਹ ਇਹ ਪੈਸੇ
ਤੂੰ ਬੋਲ ਲਾਈਟ ਛੱਡਣ ਜੀ ਇਹ ਸਾਨੂੰ
ਬਾਈ ਇਹ ਸਾਡੀ ਬੇਨਤੀ ਆ
ਲੈ ਪੈਸੇ ਲੈ ਲੈਂਦਾ ਇਹ।
ਇਹ ਫੈਕਟਰੀਆਂ ਨੂੰ ਲਾਈਟ ਦਿੰਦੇ ਨੇ ਜੀ ਫੈਕਟਰੀਆਂ ਨੂੰ ਲਾਈਟ ਫੈਕਟਰੀਆਂ ਨੂੰ ਲਾਈਟ ਦਿੰਦੇ ਨੇ ਜੀ, ਪਿੰਡ ਨੂੰ ਲਾਈਟ ਨਹੀਂ ਦਿੰਦੇ ਇਹ।
ਵੀ ਗ੍ਰਿਡ ਸਾਰੇ ਚੇਂਜ ਕਰੋ ਵੀਰੇ ਇਹ ਬੰਦੇ ਜਿਹੜੇ ਅੰਦਰ ਮੁਲਾਜ਼ਮ ਨੇ ਸਾਰੇ ਚੇਂਜ ਕਰੇ ਜਾਣ। ਇਹ ਵਿਕੇ ਹੋਏ ਨੇ ਬੰਦੇ ਹੀ ਸਾਰੇ ਵਿਕੇ ਹੋਏ ਨੇ ਅੰਦਰ ਆਹ ਦੇਖ ਲਓ ਬਈ ਤਿੰਨ ਘੰਟੇ ਹੋ ਗਏ ਬੈਠੇ ਨੂੰ ਸੜਕਾਂ ਤੇ ਤਿੰਨ ਘੰਟੇ।
ਪਿਆਰ ਨਾਲ ਆਰਾਮ ਨਾਲ।
ਹੁਣ ਤਾਂ।